ਭਾਰਤੀ ਜਨਤਾ ਪਾਰਟੀ ਦੇ ਆਗੂ ਸੁਨੀਲ ਜਾਖੜ ਜੀ ਲਗਭਗ ਹਰ ਰੋਜ਼ ਪ੍ਰੈਸ ਕਾਨਫਰੰਸ ਕਰ ਰਹੇ ਨੇ ਇਹ ਦੱਸਣ ਦੇ ਵਾਸਤੇ ਕਿ ਅਮਰੀਕਾ ਦੇ ਨਾਲ ਹੋਇਆ ਜਿਹੜਾ ਸਮਝੌਤਾ, ਉਹ ਭਾਰਤ ਦੇ ਵਾਸਤੇ ਬਹੁਤ ਲਾਹੇਵੰਦ ਹੈ ਤੇ ਖਾਸ ਤੌਰ ਦੇ ਉੱਤੇ ਕਿਸਾਨਾਂ ਦੇ ਵਾਸਤੇ ਬਹੁਤ ਲਾਹੇਵੰਦ ਹੈ ਤੇ ਇਹਦੇ ਵਿੱਚ ਕਿਸਾਨਾਂ ਦਾ ਕੋਈ ਨੁਕਸਾਨ ਨਹੀਂ ਹੋਊਗਾ। ਜਾਖੜ ਸਾਹਿਬ, ਜੇਕਰ ਇਸ ਸਮਝੌਤੇ ਦੀ ਡਿਟੇਲ ਤੇ ਉਹਦੀਆਂ ਕਾਪੀਆਂ ਤੁਹਾਡੇ ਕੋਲ ਨੇ ਤਾਂ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਕਹਿ ਕੇ ਤੁਸੀਂ ਕਿਉਂ ਨਹੀਂ ਉਹ ਸਮਝੌਤਾ ਜਨਤਕ ਕਰ ਦਿੰਦੇ, ਤਾਂ ਕਿ ਲੋਕਾਂ ਨੂੰ ਅਸਲੀਅਤ ਪਤਾ ਲੱਗੇ ਕਿ ਇਹ ਜਿਹੜਾ ਸਮਝੌਤਾ ਹੈ ਕਿਹੜੇ ਲੀਡਰਾਂ ਦੇ ਵਿਚਾਲੇ ਹੋਇਆ? ਪ੍ਰਧਾਨ ਮੰਤਰੀ ਜੀ ਨੇ ਇੱਥੇ ਸਾਈਨ ਕੀਤੇ ਨੇ, ਗ੍ਰਹਿ ਮੰਤਰੀ ਜੀ ਨੇ ਕੀਤੇ ਨੇ ਜਾਂ ਕਿਸੇ ਹੋਰ ਮੰਤਰੀ ਨੇ ਕੀਤੇ ਨੇ? ਕਿਉਂਕਿ ਅਜੇ ਤੱਕ ਤਾਂ ਜਿਹੜੀ ਜਾਣਕਾਰੀ ਆ ਉਹ ਸਿਰਫ ਟਰੰਪ ਹੋਰਾਂ ਦੇ ਟਵੀਟ ਰਾਹੀਂ ਹੀ ਮਿਲ ਰਹੀ ਹੈ ਤੇ ਉਹ ਟਵੀਟ ਇਹ ਕਹਿੰਦਾ ਕਿ ਇਹਦੇ ਵਿੱਚ ਕਿਸਾਨੀ ਸ਼ਾਮਲ ਹੈ। ਜਦੋਂ ਤਿੰਨ ਖੇਤੀ ਕਾਨੂੰਨ ਆਏ ਸਨ, ਇਸੇ ਤਰੀਕੇ ਦੇ ਨਾਲ ਬਾਦਲ ਪਰਿਵਾਰ ਉਸ ਵੇਲੇ ਇਹ ਕਹਿੰਦਾ ਸੀ ਕਿ ਇਹਨਾਂ ਖੇਤੀ ਕਾਨੂੰਨਾਂ ਵਰਗਾ ਕੋਈ ਕਾਨੂੰਨ ਨਹੀਂ। ਬਾਅਦ ਦੇ ਵਿੱਚ ਜਦੋਂ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪਿਆ ਤੇ ਬਿਲਕੁਲ ਯੂ ਟਰਨ ਮਾਰ ਲਈ ਸੀ। ਹੁਣ ਕਿਤੇ ਤੁਸੀਂ ਵੀ ਯੂ ਟਰਨ ਨਾ ਮਾਰ ਜਿਓ। ਜੇ ਤੁਹਾਡੇ ਕੋਲ ਇਹਦੀ ਜਾਣਕਾਰੀ ਹੈ ਤਾਂ ਤੁਸੀਂ ਉਹਨੂੰ ਜਨਤਕ ਕਰੋ।